ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਜੀ। ਥੋੜ੍ਹੇ ਜਿਹੇ ਕੁੰਡੇ ਪਾ ਕੇ ਇਹ ਡਿਜ਼ਾਈਨ ਮੈਂ ਤੁਹਾਨੂੰ ਦੱਸੂੰਗੀ, ਬਹੁਤ ਸੌਖੀ ਤਰ੍ਹਾਂ ਬਣਨ ਵਾਲਾ। ਇਹ ਡਿਜ਼ਾਈਨ ਹੈ ਜਿਹੜਾ, ਇਹਦਾ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਪੂਰੀ ਕੋਟੀ ਜਾਕਟ ਵਿੱਚ ਵੀ ਪਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ ਜੀ। ਥੋੜ੍ਹੇ ਜਿਹੇ ਕੁੰਡੇ ਪਾ ਕੇ ਦੇਖ ਲੈਂਦੇ ਹਾਂ ਆਪਾਂ। ਸੋਲਾਂ ਕੁੰਡੇ ਪਾ ਲਏ ਜੀ ਇਹ ਮੈਂ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾਉਣੇ ਆਪਾਂ ਨੇ ਜਦ ਵੀ ਆਪਾਂ ਨੇ ਡਿਜ਼ਾਈਨ ਇਹ ਬਣਾਉਣਾ। ਪਹਿਲੀ ਸਿਲਾਈ ਆਪਾਂ ਆਪਣੀ ਉਲਟੀ ਉਲਟੀ ਬਣਾ ਲੈਂਦੇ ਹਾਂ ਜੀ। ਜੇ ਚੈਨਲ 'ਤੇ ਨਵੇਂ ਹੁੰਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਡਿਜ਼ਾਈਨ ਬਣਾ ਕੇ ਜ਼ਰੂਰ ਦੱਸਿਆ ਕਰੋ ਜੀ। ਭੈਣਾਂ ਨੇ ਕਮੈਂਟਾਂ ਵਿੱਚ ਕਈ ਡਿਜ਼ਾਈਨ ਪੁੱਛੇ ਹੋਏ ਆ ਜੀ, ਉਹ ਵੀ ਮੈਂ ਹੌਲੀ ਹੌਲੀ ਕਰਕੇ ਦੱਸੂਗੀ ਜੀ ਤੁਹਾਨੂੰ। ਚਲੋ ਜੀ, ਆਪਾਂ ਸਿੱਧੀ ਸਾਈਡ 'ਤੇ ਆ ਗਏ ਜੀ। ਹੁਣ ਸਿੱਧੀ ਸਾਈਡ 'ਚ ਆਪਾਂ ਪਹਿਲਾਂ ਆਪਣੇ ਦੋ ਕੁੰਡੇ ਪਾ ਲੈਂਦੇ ਜੀ ਉਲਟੇ। ਉਲਟੇ ਕੁੰਡੇ ਪਾ ਕੇ ਪਿੱਛੇ ਧਾਗਾ ਘੁਮਾ ਕੇ ਆਪਾਂ ਇਹ ਦੋ ਕੁੰਡੇ ਜਿਹੜੇ ਇਹਨਾਂ ਪਰ ਡਿਜ਼ਾਈਨ ਬਣਾਉਂਗੇ ਜੀ। ਪਹਿਲਾ ਕੁੰਡਾ ਛੱਡ ਕੇ ਆਹ ਕੁੰਡਾ ਬੁਣ ਲੈਣਾ ਜੀ, ਫਿਰ ਉਸ ਤੋਂ ਅਗਲਾ ਬੁਣ ਲੈਣਾ। ਫਿਰ ਆਪਾਂ ਨੇ ਦੋਏ ਕੁੰਡੇ ਉਲਟੇ, ਦੋ ਕੁੰਡੇ ਪਾ ਲਏ ਜੀ ਆਪਾਂ ਨੇ ਆਪਣੇ ਉਲਟੇ, ਫਿਰ ਧਾਗਾ ਪਿੱਛੇ ਘੁਮਾਇਆ, ਫਿਰ ਉਸੇ ਤਰ੍ਹਾਂ ਆਹ ਅਗਲਾ ਕੁੰਡਾ ਛੱਡ ਕੇ ਆਹ ਕੁੰਡਾ ਬੁਣ ਲੈਣਾ ਜੀ। ਫਿਰ ਜਿਹੜਾ ਅਗਲਾ ਕੁੰਡਾ ਛੱਡਿਆ ਤਾਂ ਉਹ ਵੀ ਆਪਾਂ ਨੇ ਸਿੱਧਾ ਹੀ ਬੁਣ ਲੈਣਾ। ਉਸ ਤੋਂ ਅੱਗੇ ਫੇਰ ਦੋ ਕੁੰਡੇ ਉਲਟੇ, ਫੇਰ ਆਪਾਂ ਨੇ ਉਸੇ ਤਰ੍ਹਾਂ ਸੌਰੀ, ਇੱਥੇ ਇੱਕ ਕੁੰਡਾ ਬਣ ਗਿਆ ਤਾਂ ਜੀ ਉਲਟਾ, ਇੱਥੇ ਵੀ ਦੋਏ ਬਣਾਉਣੇ ਆ। ਦੋ ਕੁੰਡੇ ਉਲਟੇ ਬਣਾ ਕੇ ਫੇਰ ਆਪਾਂ ਨੇ ਡਿਜ਼ਾਈਨ ਪਾਉਣਾ।
ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਛੱਡ ਕੇ ਆਹ ਕੁੰਡਾ ਬੁਣ ਲੈਣਾ ਜੀ ਪਹਿਲਾਂ, ਫਿਰ ਉਸ ਤੋਂ ਆਪਾਂ ਨੇ ਅਗਲਾ ਬੁਣ ਲੈਣਾ। ਫਿਰ ਆਪਣੇ ਦੋ ਕੁੰਡੇ ਉਲਟੇ, ਉਲਟੀ ਸਿਲਾਈ 'ਤੇ ਆ ਗਏ ਜੀ ਆਪਾਂ। ਉਲਟੀ ਸਿਲਾਈ ਹੈ ਜੀ ਇਹਦੀ ਜਿਹੜੀ ਆਪਾਂ ਨੇ ਪੂਰੀ ਉਲਟੀ ਉਲਟੀ ਉਹ ਪਾ ਲੈਣੀ ਜੀ। ਜੇ ਆਪਾਂ ਨੇ ਸੌਖੀ ਤਰ੍ਹਾਂ ਬੁਣਨਾ ਜੀ, ਜਿਨ੍ਹਾਂ ਨੂੰ ਘੱਟ ਬੁਣਾਈ ਆਉਂਦੀ ਉਹ ਤਾਂ ਆਪਣੀ ਉਲਟੀ ਉਲਟੀ ਪਾ ਲਓ ਜੀ ਇਹ ਸਿਲਾਈ ਪੂਰੀ, ਨਹੀਂ ਆਪਾਂ ਉਲਟਿਆਂ 'ਤੇ ਉਲਟੇ, ਸਿੱਧਿਆਂ 'ਤੇ ਸਿੱਧੇ ਪਾ ਕੇ ਆਪਣਾ ਡਿਜ਼ਾਈਨ ਬਣਾ ਸਕਦੇ ਹਾਂ ਜੀ। ਸਿੱਧੀ ਸਿਲਾਈ 'ਚ ਆ ਗਏ ਜੀ ਆਪਾਂ। ਫੇਰ ਦੋ ਕੁੰਡੇ ਪਹਿਲੇ ਉਲਟੇ, ਫਿਰ ਉਸੇ ਤਰ੍ਹਾਂ ਆਪਾਂ ਨੇ ਡਿਜ਼ਾਈਨ ਬਣਾ ਦੇਣਾ। ਫਿਰ ਦੋ ਕੁੰਡੇ ਉਲਟੇ। ਇਹੀ ਡਿਜ਼ਾਈਨ ਹੈ ਜੀ ਆਪਣੇ ਇੱਕੋ ਸਿਲਾਈ ਦਾ, ਵਾਰ-ਵਾਰ ਆਪਾਂ ਨੇ ਇਹੀ ਰਿਪੀਟ ਕਰੀ ਜਾਣਾ ਜੀ। ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ, ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ। ਬਸ ਆਪਾਂ ਨੇ ਜਦ ਵੀ ਕੁੰਡੇ ਪਾਉਣਾ ਜੀ, ਥੋੜ੍ਹਾ ਜਿਹਾ ਇਹ ਧਿਆਨ ਰੱਖਣਾ ਵੀ ਅਗਲੀ ਸਾਈਡ ਵੀ ਉਲਟੇ ਹੀ ਆਉਣ ਅਤੇ ਪਿਛਲੀ ਸਾਈਡ ਵੀ ਉਲਟੇ ਹੀ ਆਉਣ। ਇਹ ਮੈਂ ਥੋੜ੍ਹੇ ਕੁੰਡੇ ਪਾ ਕੇ ਦੱਸਿਆ ਤੁਹਾਨੂੰ ਡਿਜ਼ਾਈਨ, ਤਾਂ ਕਰਕੇ ਆਪਣਾ ਅਖੀਰਲੇ ਦੋ ਕੁੰਡਿਆਂ 'ਚ ਵੀ ਡਿਜ਼ਾਈਨ ਆ ਗਿਆ। ਜੇ ਆਪਾਂ ਦੋਨਾਂ ਪਾਸੇ ਦੋ ਦੋ ਕੁੰਡੇ ਸਿੱਧੇ ਰੱਖਣੇ ਚਾਹੁੰਦੇ ਹਾਂ ਤਾਂ ਉਹ ਵੀ ਰੱਖ ਸਕਦੇ ਹਾਂ। ਦੋ ਕੁੰਡੇ ਸਿੱਧੇ ਪਾ ਕੇ, ਦੋ ਕੁੰਡੇ ਉਲਟੇ ਪਾ ਕੇ ਫਿਰ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ ਆਪਾਂ ਆਪਣਾ। ਉਲਟੀ ਸਿਲਾਈ ਆਪਣੀ ਪੂਰੀ ਉਲਟੀ, ਫਿਰ ਆਪਾਂ ਉਸੇ ਤਰ੍ਹਾਂ ਡਿਜ਼ਾਈਨ ਪਾਉਂਗੇ ਜੀ। ਦੋ ਕੁੰਡੇ ਉਲਟੇ, ਦੋ ਕੁੰਡਿਆਂ 'ਤੇ ਆਪਣਾ ਡਿਜ਼ਾਈਨ, ਦੋ ਕੁੰਡੇ ਉਲਟੇ, ਦੋ ਕੁੰਡਿਆਂ 'ਤੇ ਡਿਜ਼ਾਈਨ। ਵਾਰ-ਵਾਰ ਆਪਾਂ ਨੇ ਰਿਪੀਟ ਕਰਦੇ ਜਾਣਾ ਜੀ, ਡਿਜ਼ਾਈਨ ਆਪਣਾ ਅੱਗੇ ਤੋਂ ਅੱਗੇ ਬਣਦਾ ਜਾਣਾ।
ਆਹ ਸਿਲਾਈ ਆਪਾਂ ਫੇਰ ਉਲਟੀ ਪਾ ਲੈਣੀ ਜੀ। ਉਲਟੀ ਸਿਲਾਈ ਪਾ ਕੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਦੀ ਹਾਂ ਕਿਵੇਂ ਦਾ ਬਣਦਾ ਡਿਜ਼ਾਈਨ ਇਹ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਆਹ ਦੇਖੋ ਜੀ, ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣਨਾ ਜੀ। ਇਹ ਮੈਂ ਤੁਹਾਨੂੰ ਉਲਟੀ ਸਿਲਾਈ ਉਲਟੀ ਪਾ ਕੇ ਦਿਖਾਇਆ ਜੀ। ਆਪਾਂ ਇਹਨਾਂ ਨੂੰ ਉਲਟਿਆਂ ਪਰ ਉਲਟੇ, ਸਿੱਧਿਆਂ ਪਰ ਸਿੱਧੇ ਪਾ ਕੇ ਵੀ ਡਿਜ਼ਾਈਨ ਨੂੰ ਬਣਾ ਸਕਦੇ ਹਾਂ। ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ। ਜਿਵੇਂ ਤੁਹਾਨੂੰ ਸੌਖਾ ਲੱਗਦਾ ਜੀ, ਉਸ ਤਰ੍ਹਾਂ ਬਣਾ ਸਕਦੇ ਹੋ ਤੁਸੀਂ, ਕਿਉਂਕਿ ਕਈ ਵਾਰੀ ਆਏਂ ਹੁੰਦਾ ਆਪਾਂ ਨੇ ਜਲਦੀ ਚੀਜ਼ ਬਣਾਉਣੀ ਹੁੰਦੀ ਹੈ, ਉਹਦੇ 'ਚ ਫਿਰ ਆਪਾਂ ਉਲਟੀ ਸਿਲਾਈ ਨੂੰ ਉਲਟੀ ਓ ਪਾ ਲਓ ਤਾਂ ਛੇਤੀ ਕੰਪਲੀਟ ਹੋ ਜਾਂਦੀ ਹੈ ਜੀ ਕੋਟੀ ਜਾਕਟ। ਚਲੋ ਜੀ, ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।